ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਵੈਸੇ ਮੇਰਾ ਅੱਜ ਵਲੌਗ ਬਣਾਉਣ ਨੂੰ ਭੋਰਾ ਵੀ ਦਿਲ ਨਹੀਂ ਕਰ ਰਿਹਾ ਸੀਗਾ, ਕਿਉਂਕਿ ਤੁਸੀਂ ਪਿਆਰ ਹੀ ਨਹੀਂ ਕਰਦੇ ਹੈਗੇ। ਠੀਕ ਹੈ ਜੀ, ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਸਪੋਰਟ ਚਾਹੀਦੀ ਹੈ ਮੈਨੂੰ ਤੁਹਾਡੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਹੁਣ ਨਾ ਆਪਾਂ ਸਵੇਰ ਦੇ ਵੱਜੇ ਹੋਏ ਨੇ 4, ਆਪਾਂ ਮਿੱਠੀਆਂ ਰੋਟੀਆਂ ਬਣਾਈ ਜਾਂਦੇ ਹਾਂ। ਦੇਖ ਹੀ ਲਓ ਤੁਸੀਂ, ਮੈਂ ਤੇ ਮੰਮੀ ਲੱਗੇ ਹੋਏ ਆ ਰੋਟੀਆਂ ਬਣਾਉਣ। ਰੋਟੀ ਬਣਾ ਕੇ ਫਿਰ ਇਸ ਤੋਂ ਬਾਅਦ ਆਪਾਂ ਜਾਵਾਂਗੇ ਮਾਤਾ ਤੇ ਮੱਥਾ ਟੇਕਣ। ਹੁਣ ਤੁਸੀਂ ਐਂ ਸੋਚਦੇ ਹੋਗੇ ਕਿਹੜੀ ਮਾਤਾ ਤੇ? ਕਲਾਣੇ ਜਾਵਾਂਗੇ, ਉੱਥੇ ਅਸੀਂ ਮੱਥਾ ਟੇਕਦੇ ਹਾਂ ਹਰ ਸਾਲ। ਨਵੀ, ਮਤਲਬ ਨਵੀ ਤੇ ਮੈਂ, ਅਸੀਂ ਦੋਨੇ ਹੀ ਮੱਥਾ ਟੇਕ ਕੇ ਆਵਾਂਗੇ, ਸਾਡਾ ਮੱਥਾ ਲੱਗਦਾ ਉੱਥੇ। ਦੇਖਾਂਗੇ ਹੁਣ ਮੇਰੇ ਫੈਨ ਉੱਥੇ ਕਿਹੜੇ ਕਿਹੜੇ ਮਿਲਦੇ ਨੇ। ਮੰਮੀ ਨਾਲ ਕਰਾ ਦੇ ਕੋਈ ਗੱਲਬਾਤ। ਮੰਮੀ ਬੋਲ।
ਬਸ ਸਤਿ ਸ਼੍ਰੀ ਅਕਾਲ ਜੀ। ਮਿੱਠੀਆਂ ਰੋਟੀਆਂ ਬਣਾ ਰਹੇ ਆ ਜੀ।
ਆ ਜਾਓ ਜਿਹਨੇ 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 ਖਾਣੀਆਂ ਆ ਜਾਓ।
ਮਾਤਾ ਤੇ ਜਾਵਾਂਗੇ। ਜਿਹਨੇ ਜਿਹਨੇ ਖਾਣੀਆਂ ਉੱਥੇ ਆ ਜਾਓ ਮਾਤਾ ਕੋਲ।
ਮਾਤਾ ਕੋਲ ਨਹੀਂ, ਘਰੇ ਕਿਹੜਾ ਮਨਾ ਹੈ? ਉਰੇ ਆ ਜਾਓ ਜੀ, ਉਰੇ ਖਾ ਲਓ। ਬਾਕੀ ਹਾਂ, ਜੇ ਕਿਸੇ ਫੈਨ ਦੀ ਕਿਸਮਤ 'ਚ ਲਿਖੀਆਂ ਹੋਈਆਂ ਨੇ ਉੱਥੇ ਮਿਲ ਗਿਆ, ਹੁਣ ਤਾਂ ਫਿਰ ਮਿਲ ਜਾਣੀਆਂ ਰੋਟੀਆਂ। ਦੇਖਦੇ ਹਾਂ ਰੀਤ ਦੇ ਹੱਥ ਦੀਆਂ ਰੋਟੀਆਂ ਕਿਹਦੇ ਕਿਸਮਤ 'ਚ ਲਿਖੀਆਂ ਹੋਈਆਂ ਨੇ। ਵੈਸੇ ਕਾਫੀ ਜਣੇ ਮਿਲਦੇ ਹੁੰਦੇ ਆ ਮੈਨੂੰ। ਮੇਰੀ ਆਵਾਜ਼ ਬੈਠੀ ਪਈ ਆ, ਮੈਂ ਨਾ ਕੋਈ ਇਹੋ ਜਿਹੀ ਚੀਜ਼ ਖਾ ਲੈਂਦੀ ਆ, ਉਹਦੇ ਨਾਲ ਮੇਰੀ ਆਵਾਜ਼ ਜਮਾਂ ਖਤਮ ਹੋ ਜਾਂਦੀ ਆ। ਕੁਛ ਤਾਂ ਊਂ ਠੀਕ ਹੁੰਦੀ ਤੇ ਕਈ ਵਾਰੀ ਨਵੀ ਦੀ ਰੀਝ 'ਚ ਠੰਡਾ ਠੰਡਾ ਪੀ ਜਾਂਦੀ ਆ ਮੈਂ। ਹੋਰ ਦੱਸੋ?
ਅਚਾਰ ਖਾਧਾ ਨਾ ਅੰਬ ਦਾ?
ਹਾਂ, ਥੋੜਾ ਜਿਹਾ ਖਾਇਆ ਸੀ। ਤੇ ਸੱਚ, ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ, ਤੁਸੀਂ ਮੈਨੂੰ ਬਹੁਤ ਕਮੈਂਟ ਕਰਦੇ ਹੋ ਵੀ ਆਪਦੀ ਲਾਈਫ ਬਾਰੇ ਦੱਸ, ਆਪਣੀ ਲਾਈਫ ਬਾਰੇ ਦੱਸ, ਹਨਾ। ਮੈਂ ਤੁਹਾਨੂੰ ਕਿਹਾ ਹੋਇਆ ਵੀ ਜੇ ਤੁਸੀਂ 100 ਕਮੈਂਟ ਕੀਤਾ, 100 ਕਮੈਂਟ ਐ ਨਹੀਂ ਵੀ nice, very nice, very good। ਮੈਨੂੰ ਪਤਾ ਤੁਸੀਂ ਬਹੁਤ ਪਿਆਰ ਕਰਦੇ ਹੋ, ਤੁਸੀਂ ਮੈਨੂੰ ਕਦੇ ਮਾੜਾ ਨਹੀਂ ਕਹਿਣਾ ਹੈਗਾ। ਤੁਸੀਂ ਐਂ ਕਹੋਗੇ ਵੀ ਰੀਤ ਭੈਣੇ ਨਾਈਸ ਆ ਤੂੰ, ਹਨਾ। ਜਿਹੜੇ ਤੁਸੀਂ ਸਵਾਲ ਪੁੱਛੋਗੇ 100 ਕਮੈਂਟ ਉਹਦੇ ਹੋਣੇ ਚਾਹੀਦੇ ਆ ਕਿ ਤੁਸੀਂ ਕੀ ਕੀ ਪੁੱਛਣਾ ਚਾਹੁੰਦੇ ਹੋ ਮੈਨੂੰ। ਫਿਰ ਜਦੋਂ ਘੱਟੋ ਘੱਟ ਤੁਹਾਡੇ 100 ਕਮੈਂਟ ਹੋ ਗਏ, ਇੱਧਰ ਨੂੰ ਆਏ, ਜੇ 100 ਕਮੈਂਟ ਕੀਤੇ ਤੁਸੀਂ ਵੀ ਕਿਹਨੇ ਕੀ ਕੀ ਪੁੱਛਣਾ ਹੈ, ਹਨਾ, ਫਿਰ ਆਪਾਂ ਇੱਕ Q&A vlog ਬਣਾਵਾਂਗੇ। ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਆਨਸਰ ਦਊਂਗੀ ਮੈਂ। ਤੁਹਾਡੇ ਕੁਐਸਚਨ ਹੋਣਗੇ, ਤੁਹਾਡੇ ਪ੍ਰਸ਼ਨ ਹੋਣਗੇ, ਮੀਨਸ ਪੰਜਾਬੀ ਚ ਦੱਸਦੀ, ਮੇਰੇ ਉੱਤਰ ਹੋਣਗੇ। ਕੋਈ ਮਰਜ਼ੀ ਗੱਲ ਪੁੱਛ ਲਿਓ, ਮੈਂ ਦੱਸੂੰਗੀ ਸਹੀ ਸਹੀ। ਉਹਦੇ ਲਈ ਅਲੱਗ ਵੀਡੀਓ ਬਣਾਉਂਗੀ ਇਸੇ ਵਲੌਗ ਦੇ ਵਿੱਚ, ਤੁਸੀਂ ਜੁੜੇ ਰਿਹਾ ਕਰੋ। ਦੱਸੂੰਗੀ, ਸਾਰੀ ਲਾਈਫ ਬਾਰੇ ਦੱਸੂੰਗੀ, ਪਰ ਸਟਾਰਟਿੰਗ ਇੱਥੋਂ ਹੀ ਕਰਨੀ ਵੀ ਤੁਸੀਂ 100 ਸਵਾਲ ਪੁੱਛਣੇ ਆ, ਉਹ ਉਹਨਾਂ ਸਵਾਲਾਂ ਦਾ ਜਵਾਬ ਦਊਂਗੀ। ਉਸ ਤੋਂ ਬਾਅਦ ਉਹਨਾਂ ਦਾ ਜਵਾਬ ਦੇ ਕੇ ਫਿਰ ਮੈਂ ਆਪਦੀ ਪੂਰੀ ਜ਼ਿੰਦਗੀ ਬਾਰੇ ਦੱਸੂੰਗੀ, ਤੁਹਾਨੂੰ ਸ਼ੇਅਰ ਕਰੂੰਗੀ ਸਾਰੀਆਂ ਗੱਲਾਂ। ਤੁਸੀਂ ਮੇਰੇ ਭੈਣ ਭਰਾ ਹੋ, ਦੱਸੂ ਮੈਂ, ਕੋਈ ਚੱਕਰ ਨਹੀਂ ਹੈਗਾ। ਤੇ ਬਹੁਤ ਘੱਟ ਸਪੋਰਟ ਕਰ ਰਹੇ ਹੋ, ਆਹ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਸਪੋਰਟ ਕਰ ਦਿਆ ਕਰੋ ਪਲੀਜ਼। ਪਹਿਲਾਂ ਦੇ ਲੋਕ ਇੰਨਾ ਪਿਆਰ ਕਰਦੇ ਸੀ, ਕਿੰਨੇ ਵਧੀਆ ਵਲੌਗ ਚੱਲ ਰਹੇ ਸੀਗੇ ਆਪਣੇ, ਹੁਣ ਪਤਾ ਨਹੀਂ ਤੁਹਾਨੂੰ ਕੀ ਹੋ ਗਿਆ। ਪਤਾ ਨਹੀਂ ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ ਹੈਗੇ, ਹਨਾ, ਜਾਂ ਭਾਈ ਤੁਸੀਂ ਊਂ ਗੁੱਸੇ ਹੋ, ਕੀ ਗੱਲ ਹੈ ਇਹਦਾ ਮੈਨੂੰ ਵੀ ਨਹੀਂ ਪਤਾ ਹੈਗਾ। ਦੱਸੋ ਬਈ ਕਾਹਤੋਂ ਗੁੱਸੇ ਹੋ? ਵਧੀਆ ਨਹੀਂ ਲੱਗਦੇ ਤੁਹਾਨੂੰ ਅਸੀਂ?
ਆ ਦੇਖ ਲਓ, ਤੁਹਾਡੇ ਨਾਲ ਗੱਲਾਂ ਕਰਦੀ ਕਰਦੀ ਰੋਟੀ ਵੀ ਮੁੱਕ ਗਈ ਮੇਰੀ। ਤੇ ਬਈ ਹੁਣ ਨਾ ਸ਼ੇਅਰ ਕਰ ਦਿਆ ਕਰੋ ਵੀਡੀਓ। ਤੁਹਾਡੀ ਵੀਡੀਓ ਦੇ ਚੱਕਰ ਦੇ ਵਿੱਚ ਆਪਾਂ ਵੀਡੀਓ ਬਣਾਉਂਦੇ ਆ ਹਨਾ, ਉਹਦੇ ਪਿੱਛੇ ਮੇਰਾ ਫੋਨ ਵੀ ਟੁੱਟ ਗਿਆ। ਪਤਾ ਨਹੀਂ ਕਿਵੇਂ ਟੁੱਟਿਆ ਕਿਵੇਂ ਨਾ, ਸਾਰਾ ਫੋਨ ਫੁੱਟ ਗਿਆ। ਪਰ ਫਿਰ ਵੀ ਫੁੱਟੇ ਜਿਹੇ ਫੋਨ ਤੇ ਬਣਾਈ ਜਾਂਦੇ ਆਪਾਂ vlog। ਕੋਈ ਨਾ, ਕੰਮ ਤਾਂ ਨਹੀਂ ਛੱਡਣਾ ਹੈਗਾ। ਮੈਂ ਐ ਨਹੀਂ ਕਹਿੰਦੀ ਹੈਗੀ ਵੀ ਸ਼ਾਇਦ ਕਹੋਗੇ ਪਤਾ ਨਹੀਂ ਰੀਤ ਸੁਣਾਉਂਦੀ ਫੋਨ ਟੁੱਟ ਗਿਆ। ਬਈ ਮੈਂ ਆਪ ਹੀ ਗਰੀਬਣੀ ਆ ਪਹਿਲੀ ਹਨਾ, ਮਸਾਂ ਮੈਂ ਜੋੜ ਜੋੜ ਪੈਸੇ ਲਿਆ ਸੀਗਾ, ਹੁਣ ਉਹ ਟੁੱਟ ਗਿਆ। ਦੇਖੋ ਜੇ ਹੁਣ ਤੁਸੀਂ ਮਾੜਾ ਮੋਟਾ ਪਿਆਰ ਕਰੋਗੇ, ਮੈਂ ਉਹਦਾ ਕੁਛ ਪਵਾ ਲੂੰਗੀ, ਜੇ ਮੈਨੂੰ ਕੁਛ ਨਾ ਕੁਛ ਮਤਲਬ ਤੁਹਾਡੀ ਸਪੋਰਟ ਮਿਲੇ। ਨਹੀਂ ਫਿਰ ਮੈਨੂੰ ਐਂ ਚਲਾਉਣਾ ਪੈਣਾ ਇਹ ਵਿਚਾਰਾ, ਫਿਰ ਐਂ ਤਾਂ ਇਹ ਥੋੜੇ ਵੀ ਨਹੀਂ ਚੱਲੂ, ਬਾਹਲਾ ਟਾਈਮ ਨਹੀਂ ਕੱਢਦਾ। ਦਿਖਾਉਂਗੀ ਮੈਂ ਤੁਹਾਨੂੰ ਵੀਡੀਓ ਪਾ ਕੇ ਦਿਖਾਉਂਗੀ ਵੀ ਖਤਮ ਹੈ। ਤੇ ਹੋਰ ਦੱਸੋ ਤੁਸੀਂ, ਮੈਂ ਹੁਣ ਇਸੇ vlog 'ਚ ਦੇਖਦੀ ਹਾਂ ਵੀ ਤੁਹਾਡੇ ਕਿੰਨੇ ਕੁ ਸਵਾਲ ਆਉਂਦੇ ਨੇ। ਸ਼ੁਰੂ ਹੋ ਜਾਓ ਹੁਣੀ vlog ਦੇਖਣ ਸਾਰ, ਦੇ ਸਵਾਲ ਲੈ ਸਵਾਲ ਗਾਹ ਪਾ ਦਿਓ, ਪੁੱਛ ਲਓ। ਚਾਹੇ ਐਵੇਂ ਪੁੱਛ ਲਓ, ਰੀਤ ਤੂੰ ਪਤਲੀ ਕਾਹਤੋਂ ਆ? ਮੋਟੀ ਕਾਹਤੋਂ ਨਹੀਂ ਹੁੰਦੀ, ਜੋ ਮਰਜ਼ੀ ਪੁੱਛਿਓ, ਫਿਰ ਆਪਾਂ ਤੁਹਾਨੂੰ ਉਸੇ ਵਿੱਚ ਹੀ ਦੱਸਾਂਗੇ। ਕਿਉਂਕਿ ਕਮੈਂਟਾਂ 'ਚ ਪੁੱਛਦੇ ਹੁੰਦੇ ਤੁਸੀਂ ਹਨਾ Reet punjaban ਤੇ, ਉਹਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ। ਉਹ ਆਪਣਾ ਇੱਕ ਵੀਡੀਓ ਵਾਲਾ ਚੈਨਲ ਆ, ਉਹ 'ਤੇ ਤੁਸੀਂ ਕਮੈਂਟ ਬੋਲਦੇ ਹੋ, ਬਹੁਤ ਸੋਹਣੇ ਕਰਦੇ ਹੋ ਨਾ, ਬਹੁਤ ਸੋਹਣੇ ਵਧੀਆ ਪਿਆਰ ਕਰਦੇ ਹੋ ਉੱਧਰ, ਤੁਸੀਂ ਮੈਨੂੰ ਸਪੋਰਟ ਬਹੁਤ ਕਰਦੇ ਆ, ਤੇ ਉਹਦੇ 'ਚ ਮੈਂ ਸਿਰਫ ਤੁਹਾਡਾ ਧੰਨਵਾਦ ਕਰਦੀ ਹਾਂ। ਪਰ ਜੇ ਕੋਈ ਕੁਐਸਚਨ ਪੁੱਛਣਾ ਫਿਰ ਤੁਸੀਂ Reet punjaban vlogs ਆ ਨੀਚੇ ਚੈਨਲ ਲਿਖਿਆ ਹੋਇਆ ਆ ਰਿਹਾ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਕਰ ਲੈਣ, ਤੇ ਅੱਗੇ ਭਾਈ ਆਪਦੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ। ਠੀਕ ਹੈ ਜੀ, ਆਪਾਂ ਤੁਹਾਡੇ ਤੋਂ ਕੁਛ ਨਹੀਂ ਮੰਗਦੇ, ਕੁਛ ਨਹੀਂ ਚਾਹੀਦਾ, ਸਿਰਫ ਤੁਹਾਡੀ ਸਪੋਰਟ ਚਾਹੀਦੀ ਹੈ ਮੇਰੇ ਲਈ, ਇੰਨੀ ਬਹੁਤ ਆ। ਠੀਕ ਹੈ ਜੀ, ਧੰਨਵਾਦ। ਹੁਣ ਆਪਾਂ ਤੁਹਾਨੂੰ ਪਤਾ ਕਿੱਥੇ ਮਿਲਾਂਗੇ? ਮਾਤਾ ਰਾਣੀ ਤੇ। ਪਹਿਲਾਂ ਨਹਾਉਂਗੀ, ਤਿਆਰ ਹੋਊਂਗੀ। ਹਜੇ ਮੈਂ ਸੋਚ ਰਹੀ ਹਾਂ ਵੀ ਮੈਂ ਕੀ ਪਾ ਕੇ ਜਾਵਾਂ। ਵੈਸੇ ਮੈਨੂੰ ਐਂ ਵੀ ਕੰਫਰਟੇਬਲ ਚੀਜ਼ ਪਾ ਦਾਂ ਵੀ ਜਿਹਦੇ ਵਿੱਚ ਹੈ ਨਾ ਮੈਂ ਤੇ ਨਵੀ ਕੰਫਰਟੇਬਲ ਰਹੀਏ, ਕਿਉਂਕਿ ਬੱਚਾ ਬਹੁਤ ਤੰਗ ਕਰਦਾ ਹੈ। ਇਹਨੂੰ ਜਿੰਨਾ ਮਰਜ਼ੀ ਖਿੱਚੀ ਜਾਓ, ਇਹਨੇ ਭੱਜਣਾ ਦੁਕਾਨਾਂ ਕਿੰਨੀ ਹੋਈ, ਆਹ ਲੈ ਦੇ ਮੰਮਾ, ਆਹ ਲੈ ਦੇ। ਮੰਮਾ ਪਹਿਲੀ ਦੁਖੀ ਹੋਈ ਤੇ ਫੋਨ ਫੁੱਟ ਗਿਆ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਤਿਆਰ ਹੋ ਕੇ, ਤੇ ਉਸ ਤੋਂ ਬਾਅਦ ਸਿੱਧਾ ਕਲਾਣੀ ਮਾਤਾ ਰਾਣੀ ਤੇ। ਲੋ ਬਈ, ਨਵ ਕਿੱਥੇ ਆ ਗਏ? ਨਵੇਂ ਕਿੱਥੇ ਆ? ਕਿੱਥੇ?
ਦੇਵੀ ਮਾਤਾ ਤੇ।
ਕਿਹੜੀ ਤੇ? ਕਲਾਣੇ।
ਕਲਾਣੀ।
ਲੋ ਜੀ, ਆਪਾਂ ਆ ਗਏ ਕਲਾਣੇ ਤੇ ਤੁਹਾਨੂੰ ਹੁਣ ਦਿਖਾਵਾਂਗੇ ਇੱਥੇ ਦੀਆਂ ਰੌਣਕਾਂ, ਮੇਲੇ ਹਨਾ। ਬਾਕੀ ਪ੍ਰਸ਼ਾਦ ਲੈ ਲਿਆ, ਉਸ ਤੋਂ ਬਾਅਦ ਜਦੋਂ ਕੁਛ ਖਾਵਾਂ ਪੀਵਾਂਗੇ ਉਦੋਂ ਦਿਖਾਵਾਂਗੇ। ਮਿੱਠੇ ਚ ਡੇਗਾਂਗੇ ਇੱਧਰ ਆ ਸੜਕ ਤੇ। ਤੇ ਭੀੜ ਸ਼ਾਇਦ ਇੰਨੀ ਨਹੀਂ ਹੈਗੀ ਜਿੰਨੀ ਮੈਂ ਸੋਚੀ ਸੀਗੀ, ਨਾਰਮਲ ਭੀੜ ਆ। ਦਿਖਾਵਾਂਗੇ, ਕੋਈ ਗੱਲ ਨਹੀਂ ਵੀ ਕਿੰਨੀ ਕੁ ਭੀੜ ਆ। ਤੇ ਹੁਣ ਮਿਲਦੇ ਆਪਾਂ ਮੱਥਾ ਟੇਕਣ ਤੋਂ ਬਾਅਦ, ਕਿਉਂਕਿ ਅੱਜ ਨਵੀ ਦਾ ਪੇਪਰ ਆ। ਨਵੀ ਦੇ ਪੇਪਰ ਨੂੰ ਕਰਾਉਣਾ ਵੀ ਜ਼ਰੂਰੀ ਆ। ਜੇ ਪੇਪਰ ਨਾ ਹੋਇਆ ਤਾਂ ਫਿਰ ਤੁਹਾਨੂੰ ਪਤਾ ਵੀ ਸਕੂਲ 'ਚ ਕਿੰਨੀ ਬੇਇੱਜ਼ਤੀ ਹੁੰਦੀ ਹੈ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਥੋੜ੍ਹੀ ਦੇਰ ਬਾਅਦ। ਐਂ ਕਿਵੇਂ?
ਨਾ ਨਾ ਡਰੇਂਗਾ। ਦੇਖੋ ਟ੍ਰੇਨ, ਦੇਖੋ ਟ੍ਰੇਨ, ਉਹ ਦੇਖੋ ਵੱਡਾ ਸਾਰਾ ਝੂਲਾ, ਉਹ ਕਿਵੇਂ ਜਾ ਰਿਹਾ ਹੈ। ਨਾ ਬਈ ਡਰ ਲੱਗਦਾ ਨਾ ਵੀ। ਇੱਕ ਅੱਜ ਨਵੀ ਦੇ ਪੇਪਰ ਕਰਕੇ ਕੋਈ ਇੰਜੋਏ ਨਹੀਂ ਹੋ ਰਿਹਾ। ਕੀ? ਇੱਧਰ ਮੂੰਹ ਕਰ। ਕੀ? ਟ੍ਰੇਨ ਤੇ ਪੇਪਰ ਕੌਣ ਦਊਗਾ? ਪੇਪਰ ਆਇਆ। ਚੱਲ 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 ਚੱਲ। ਕੀ ਇਹ ਤਾਂ ਤੈਨੂੰ ਕੀ ਮਿਲਿਆ ਨਾ ਵੇ? ਕੀ ਮਿਲ ਗਿਆ? ਬਾਬਾ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ। ਲੋ ਜੀ, ਹੁਣ ਆਪਾਂ ਜਿਵੇਂ ਹੈਗੇ ਐਵੇਂ ਜਾਵਾਂਗੇ ਪਾਰਲਰ 'ਚ। ਉਹ ਤੋਂ ਬਾਅਦ ਤਿਆਰ ਹੋ ਕੇ ਫਿਰ ਤੁਸੀਂ ਦੇਖੋ ਵੀ ਲੁੱਕ ਕਿਹੋ ਜਿਹੀ ਆਉਂਦੀ ਆ। ਵੈਸੇ ਮੈਂ ਕਦੇ ਨਹੀਂ ਗਈ ਹੈਗੀ ਪਾਰਲਰ, ਜ਼ਿੰਦਗੀ ਦੇ ਵਿੱਚ ਫਸਟ ਡੇ ਹੋਊਗਾ ਜਿਹੜਾ ਮੈਂ ਜਾਊਂਗੀ। ਵਿਆਹ ਵੇਲੇ ਵੀ ਛੋਟੀ ਹੁੰਦੀ ਸੀ ਨਾ ਮੰਮੀ ਮੈਂ, ਤੇ ਉਹ ਕਹਿੰਦੇ ਵੀ ਪਾਰਲਰ ਵਾਲੇ ਕਹਿੰਦੇ ਮੂੰਹ ਖਰਾਬ ਹੋ ਜਾਊਗਾ, ਕਰੀ ਨਾ, ਕਿਉਂਕਿ ਜਿਹੜਾ ਹਰੀਸ਼ ਵੀਰ ਆ ਉਹ ਮੇਰਾ ਮੂੰਹ ਬੋਲਿਆ ਭਰਾ ਏ, ਮਤਲਬ ਮੇਰੇ ਸਕੇ ਭਰਾ ਤੋਂ ਵੀ ਵੱਧ ਪਿਆਰ ਕਰਦਾ ਉਹ ਮੈਨੂੰ, ਹਨਾ। ਭਾਬੀ ਵੀ ਬਹੁਤ ਜ਼ਿਆਦਾ ਕਰਦੀ ਆ। ਭਾਬੀ ਕਹਿੰਦੀ ਵੀ ਆ ਜਾ ਚੁੱਪ ਕਰਕੇ, ਮੈਂ ਆਪੇ ਕਰੂੰਗੀ ਸਭ ਕੁਝ, ਵੀ ਬਸ ਤੇਰਾ ਫੇਸ਼ੀਅਲ ਕਰਨਾ ਹੀ ਕਰਨਾ। ਤੇ ਤੁਹਾਨੂੰ ਦਿਖਾਉਣੇ ਆ ਉੱਥੇ ਜਾ ਕੇ ਵੀ ਮੈਨੂੰ ਕਿਵੇਂ ਉਹ ਕਰਦੇ ਨੇ, ਕੀ ਕੁਛ ਕਰਦੇ ਮੇਰੇ ਨਾਲ, ਮੈਨੂੰ ਅਜੇ ਕੁਛ ਨਹੀਂ ਪਤਾ, ਪਰ ਇੰਨਾ ਪਤਾ ਵੀ ਭਾਬੀ ਬਹੁਤ ਸੋਹਣਾ ਕੰਮ ਕਰਦੀ ਆ, ਬਹੁਤ ਜ਼ਿਆਦਾ। ਮੇਰਾ ਭਰਾ ਵੀ ਨਾਲ ਹੀ ਕੰਮ ਕਰਦਾ, ਹਰੀਸ਼ ਵੀਰਾ, ਉਹ ਵੀ ਬਹੁਤ ਵਧੀਆ ਕੰਮ ਕਰਦਾ। Thank you ਜੀ, ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਪਾਰਲਰ 'ਚ ਜਾ ਕੇ। ਵੈਸੇ ਮੈਂ ਕਦੇ ਕੁਛ ਕਰਵਾਇਆ ਨਹੀਂ, ਪਰ ਅੱਜ ਫੇਸ਼ੀਅਲ ਕਰਾ ਕੇ ਦੇਖ ਲਿਆ ਵੀ ਦੇਖ ਲੈਂਦੇ ਆ ਨਾ ਕਿਵੇਂ ਦਾ ਹੁੰਦਾ ਏ। ਦਿਖਾਉਂਦੇ ਹਾਂ ਬੇਬੇ। ਸਹੀ ਗੱਲ ਹੈ, ਇਹ ਕਰੂ, ਇਹਦੇ ਟੱਕ ਪਾਉ ਪੱਕਾ ਲੈ ਵੀ ਤਾਂ ਹਟਦੀ ਨੀ ਬੇਬੇ ਦੇ।
ਮਾਸ ਪੋਲਾ।
ਇਹ ਤੂੰ ਉਹ ਕਰਦਾ ਕਰ, ਵੈਕਸ ਨਾਲ ਖਿੱਚਦਾ ਕਰ ਮੇਰੀ ਬਾਂਹ।
ਨਹੀਂ, ਹੋ ਗਿਆ, ਹੋ ਗਿਆ।
ਕੱਢਤੇ ਕਹਿੰਦੀ ਵਾਲ ਵੂਲ ਛੱਡੇ ਨਹੀਂ।
ਲੈ ਬੀਬੀ, ਤੇਰੀ ਥ੍ਰੈਡਿੰਗ, ਲੈ ਤੇਰੀ ਥ੍ਰੈਡਿੰਗ ਕਰਾਂ।
ਨਾ ਭੈਣੇ।
ਕਰੂੰਗੀ।
ਮੈਂ ਨਹੀਂ ਕਰਾਉਂਦੀ।
ਇਹ ਬੇਬੇ ਸੋਹਣੀ ਲੱਗੇਗੀ, ਕਰਾ ਲਾ।
ਲੈ ਆਪਾਂ ਲਿਪਸ ਕਰ ਤਾਂ ਕਰ ਲਈਏ।
ਕਰਾ ਲਾ, ਹੁਣ ਆ ਵੀ ਤਾਂ ਕਰਾਈ ਆ।
ਆ ਕਰ ਦੇ।
ਬਹੁਤ ਹੋ ਗਏ ਮੇਰੇ ਬੁੱਲ।
ਹੈਂ?
ਮੇਰੇ ਬੁੱਲ ਬਾਹਲੇ ਪਤਲੇ ਨੇ। ਮਹਿੰਦੀ ਚੜ੍ਹੀ ਦੇਖ ਲੈ।
ਦੇਖਾਂ
ਕੀ ਬੈਕ ਕਰਾਂ?
ਇਹ ਬਹੁਤ ਗੂੜ੍ਹੀ ਆ। ਮੇਰੇ ਨਹੀਂ ਚੜ੍ਹਦੀ ਹੈਗੀ ਮਹਿੰਦੀ, ਮੈਨੂੰ ਤਾਂ ਕਦੇ ਕੰਜਰ ਨੇ ਪਿਆਰ ਹੀ ਨਹੀਂ ਕਰਿਆ ਹੈਗਾ। ਆਏ, ਹੋਰ ਸਾਰੇ ਸਾਲ ਲੜਦਾ ਹੀ ਰਿਹਾ।
ਮੇਰੀ ਸੱਸ ਤਾਂ ਪਹਿਲਾਂ ਵੀ ਪਿਆਰ ਕਰਦੀ ਸੀ, ਮੇਰੇ ਘਰ ਵਾਲਾ ਵੀ ਬਹੁਤ।
ਹੁਣ ਵੀ? ਹੁਣ ਸੱਸ ਹੈਗੀ ਹੈ ਨਹੀਂ ਬੇਬੇ ਨੂੰ ਤਾਂ।
ਨਾ ਸੱਸ ਆ, ਨਾ ਘਰ ਵਾਲਾ।
ਹੁਣ ਬੀਬੀ ਦੀ ਸੱਸ ਹੈ ਨਹੀਂ, ਨਾ ਘਰ ਵਾਲਾ ਹੈਗਾ।
ਹੁਣ ਬੀਬੀ ਆਪ ਸੱਸ ਹੈ।
ਹੁਣ ਬੀਬੀ ਆਪ ਸੱਸ ਬਣ
ਦੁਨੀਆ ਪਿਆਰ ਕਰਦੀ ਹੈ, ਹੁਣ ਮੈਂ ਲੋਕਾਂ ਨੂੰ ਪਿਆਰ ਕਰਦੀ ਹਾਂ।
ਹਾਂਜੀ।
ਖੇਡੇ ਵਾਲਾ ਵਾਂਗੂ ਖੜ ਜਾਂਦੇ ਉੱਥੇ। ਕੀ ਕਰਦੀ ਹੁਣ ਤੂੰ ਮੇਰੇ?
ਹੁਣ ਤੇਰਾ ਸਿਰ ਪਾਉਣੀ ਆ।
ਤੈਨੂੰ ਕੀ ਹੋਇਆ ਪਤਾ?
ਹੋਰ ਕੀ ਕਰਨਾ?
ਵਾਲ ਵਿੱਚੋਂ ਖਰੋ ਕੇ ਦੇਖ। ਮੈਂ ਦੂਜੀ ਵਾਰ
ਓਕੇ।
ਕਲਰ ਲਾ, ਕਲਰ।
ਦੂਜੀ ਵਾਰ ਨਹਾਤੀ ਮੈਂ ਤਾਂ ਅੱਜ।
ਕਿਉਂ ਬੀਬੀ?
ਉਹ ਤੇਲ ਲਾ ਲਿਆ ਸੀ ਪਹਿਲਾਂ।
ਅੱਛਾ।
ਦੇਖ ਲੈ, ਵਿੱਚੋਂ ਚਿੱਟੇ ਪਏ ਹੁੰਦੇ ਆ ਵੱਡੇ।
ਬੀਬੀ, ਐਂ ਤਾਂ ਮੇਰੇ ਵੀ ਹੋ ਗਏ ਵਿੱਚ ਚਿੱਟੇ ਵਾਲ।
ਸਾਰੇ
ਜਮਾਂ ਸਿਰ ਦੇ ਵਿਚਾਲੋਂ। ਨਵੀ ਨੇ ਨਾ ਉਹ ਨੂਣ ਦੀ ਮੁੱਠੀ ਪਾਤੀ ਸਿਰ 'ਚ।
ਕਿਹਨੇ?
ਨਵੀ ਨੇ, ਮੁੰਡੇ ਨੇ ਮੇਰੇ ਨੇ। ਪਰ ਉਦੋਂ ਤਾਂ ਕੁਛ ਨਹੀਂ ਹੋਇਆ, 6 ਮਹੀਨੇ ਬਾਅਦ ਚਿੱਟੇ ਹੋ ਗਏ ਸੀ ਆਪਾਂ।
ਮੇਰਾ ਵੀ ਐਂ ਚਿੱਟਾ ਹੋਇਆ।
ਬੇਬੇ, ਤੇਰੇ ਕਿੰਨੇ ਪਾਏ ਤੀ ਨੂਣ ਸਿਰ 'ਚ?
ਮੇਰੇ ਕਲਪ ਲਾਤੀ ਇਹਨਾਂ ਨੇ। ਮੈਂ ਲਾਈ ਨਹੀਂ ਸੀ ਕਦੇ। ਸਾਡੇ ਟੱਬਰ ਦੇ ਕਾਲੇ ਵਾਲ ਨੇ।
ਹਾਏ।
ਜਮਾਂਦਰੂ ਹੀ ਕਾਲੇ ਨੇ ਸਾਰਿਆਂ ਦੇ। ਮੇਰੀ ਭੈਣ 80
ਦੰਦ ਦਿਖਦੇ ਨੇ ਇਕੱਲੇ। ਕਿਵੇਂ ਬੇਬੇ?
ਮੇਰੀ ਭੈਣ 80-85 ਸਾਲ ਦੀ ਹੈ।
ਅੱਛਾ।
ਸਾਰੇ ਵਾਲ ਕਾਲੇ ਨੇ। ਹੈਂ? ਹੋਰ ਭੈਣ ਹੈ ਮੇਰੀ, ਉਹਦੇ ਕਾਲੇ ਵਾਲ ਨੇ। ਮੇਰਾ ਪਿਓ 100 ਸਾਲ ਵਾਂਗੂ ਹੋ ਕੇ ਮਰਿਆ ਤੀ।
ਸਾਡੇ ਨਾ ਉੱਥੇ ਪਿੰਡ ਬੇਬੇ, ਮੇਰੇ ਪੇਕੇ ਸਰਹੰਦ ਕੋਲੇ ਬੁੜੀ ਰਹਿੰਦੀ ਹੈ, ਉਹ ਉਹਨਾਂ ਦੀ, ਉਹ ਸਾਲਿਆਂ ਦੀ ਬੁੜੀ ਹੈ। ਉਹਦੇ ਬਈ ਪਹਿਲਾਂ ਵਾਲ ਸਾਰੇ ਝੜ ਗਏ, ਨਾਲੇ ਤਾਂ ਹੁਣ ਉਹਦੇ ਮੂੰਹ ਦੀ ਸ਼ੇਪ ਦੁਬਾਰਾ ਇੰਨੀ ਵਧੀਆ ਹੋ ਗਈ ਜਿਵੇਂ ਜਵਾਨ ਹੁੰਦੀ ਆ, ਨਾਲੇ ਉਹਦੇ ਦੰਦ ਆ ਗਏ, ਨਾਲੇ ਵਾਲ ਵੀ ਕਾਲੇ ਹੋ ਗਏ ਏਡੇ ਏਡੇ ਲੰਬੇ।
ਦੰਦ ਵੀ ਆ ਗਏ?
ਹੋਰ।
ਦੰਦ ਤਾਂ ਨਹੀਂ ਹੁੰਦੇ ਮੈਨੂੰ।
ਹੁਣ ਤਾਂ ਦੁਬਾਰਾ ਹੀ ਜਨਮ ਲੈ ਲਿਆ ਮੈਨੂੰ ਲੱਗਦਾ। ਹੈਂ? ਕਾਫੀ ਉਮਰ ਆ, ਬੇਬੇ ਵਾਂਗੂ ਆ। ਹੁਣ ਲੱਗਦੀ ਨਹੀਂ ਹੈਗੀ, ਪਰ ਹੁਣ ਤਾਂ ਵੀ ਉਹ ਜਵਾਨ ਜਿਹੀ ਹੋ ਗਈ।
ਮੈਨੂੰ 67ਵਾਂ ਸਾਲ ਲੱਗਿਆ।
ਅੱਛਾ।
67 ਸਾਲ ਦੀ ਹੋ ਗਈ।
ਅੱਛਾ, ਚੱਕ ਵੀ ਬੇਬੇ।
ਮੈਂ 68 ਸਾਲ ਦੀ ਸੀ।
ਜਦੋਂ ਬਾਪੂ ਮੁੱਕ ਗਿਆ।
ਦੋ ਘੱਟ 40 ਦੀ। ਵਿਆਹੀ ਆਈ ਸੀਗੀ 15 ਸਾਲ ਦੀ।
ਮੈਂ ਤਾਂ ਆਪ ਬੇਬੇ 15ਵੇਂ ਸਾਲ ਚ ਵਿਆਹਤੀ ਸੀ, 14 ਸਾਲ ਦੀ ਸੀ। ਹੁਣ।